ਕੋਈ ਕਿਤੇ ਰਵੇ, ਕੋਈ ਆਵੇ ਜਾਵੇ, ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦੇ ਨਿੱਜੀ ਮਾਮਲਿਆਂ ਦੇ ਵਿੱਚ ਦਖਲ ਦਿਓ, ਠੀਕ ਹੈ ਨਾ? ਕੋਈ ਹੁਣ ਵਾਸ਼ਰੂਮ ਯੂਜ਼ ਕਰਨ ਚੱਲ ਜੇ, ਬਾਹਰ ਨਿਕਲੇ, ਤੇ ਤੁਸੀਂ ਫਿਰ ਵਾਸ਼ਰੂਮ ਦੇ ਵਿੱਚ ਉਹਦੇ ਪਿੱਛੇ ਚੱਲ ਜਾਓ ਵੀ ਵਾਸ਼ਰੂਮਾਂ 'ਚ ਮੀਟਿੰਗਾਂ ਹੋ ਗਈਆਂ। ਇਹ ਤੇ ਇਹਨਾਂ ਦੀ ਉਹ ਸੋਚ ਹੈ, ਮਾੜੀ ਸੋਚ ਹੈ। ਡਿਨਰ ਕੀਤਾ, ਓਪਨਲੀ ਬੈਠਾ, ਜਾਂ ਇੰਨਾ ਹੀ ਸਾਨੂੰ ਖਦਸ਼ਾ ਹੁੰਦਾ, ਇੰਨਾ ਹੀ ਸਾਨੂੰ ਅਸੀਂ ਮੀਟਿੰਗਾਂ ਕਰਨੀਆਂ ਹੁੰਦੀਆਂ, ਅਸੀਂ ਕਿਤੇ ਕਿਸੇ ਦੇ ਘਰ ਬੈਠ ਜਾਂਦੇ, ਕਿਸੇ ਲੁਕਵੀਂ ਜਗ੍ਹਾ ਤੇ ਬੈਠ ਜਾਂਦੇ। ਨਾਲੇ ਇਹੋ ਜਿਹਾ ਕੁਝ ਨਹੀਂ ਹੈਗਾ, ਇਹ ਸਭ ਇੱਕ ਪਰਸੈਪਸ਼ਨ ਝੂਠੀ ਫੈਲਾਈ ਜਾ ਰਹੀ ਹੈ। ਪੰਜਾਬ ਨਹੀਂ ਹੋਈ, ਬਿਲਕੁਲ ਕੁਝ ਨਹੀਂ ਹੈ ਇਸ ਤਰ੍ਹਾਂ ਦਾ।
ਇਸ ਤੋਂ ਪਹਿਲਾਂ GIANI HARPREET SINGH ਨੂੰ ਕਿੰਨੀ ਵਾਰ ਮਿਲੇ ਤੁਸੀਂ?
ਉਹਨਾਂ ਨੂੰ ਮੈਂ ਤੇਰਾਂ ਚੌਦਾਂ ਸਾਲ ਤੋਂ ਜਾਣਦਾ ਹਾਂ। ਉਸ ਟਾਈਮ ਤੇ ਉਹ ਥੋੜੀ ਜਥੇਦਾਰ ਸੀਗੇ, ਉਹ ਸਿੱਖ ਕੌਮ ਦੇ ਪ੍ਰਚਾਰਕ ਸੀਗੇ। ਮੈਂ ਉਹਨਾਂ ਦੇ ਪ੍ਰਭਾਵ ਦੇ ਵਿੱਚ ਆ, ਉਹਨਾਂ ਦੀਆਂ ਗੱਲਾਂ ਦੇ ਨਾਲ, ਉਹਨਾਂ ਦੀ ਵਿਚਾਰਧਾਰਾ ਦੇ ਨਾਲ, ਜਿਸ ਤਰੀਕੇ ਨਾਲ ਉਹ ਸਿੱਖ ਕੌਮ ਦਾ ਪ੍ਰਚਾਰ ਕਰਦੇ, ਜਿਸ ਤਰੀਕੇ ਨਾਲ ਉਹ ਐਕਸਪਲੇਨੇਸ਼ਨ ਕਰਦੇ ਆ, ਮੈਂ ਉਹਨਾਂ ਤੋਂ ਪ੍ਰਭਾਵਿਤ ਸੀਗਾ। ਉਹ ਬੜੇ ਵਿਦਵਾਨ ਆ, ਉਹਨਾਂ ਕੋਲੇ ਹਰ ਉਸ ਗੱਲ ਦਾ ਜਵਾਬ ਹੈ ਜਿਹੜੀ ਗੱਲ ਕਿਤੇ ਨਾ ਕਿਤੇ ਸਾਨੂੰ ਧਾਰਮਿਕ ਤੌਰ ਦੇ ਉੱਤੇ ਕਿਤੇ ਉਲਝਾਉਂਦੀ ਹੈ। ਜਦੋਂ ਮਰਜ਼ੀ ਉਹਨਾਂ ਨੂੰ ਪੁੱਛ ਲਓ, ਤੁਹਾਨੂੰ ਬਿਲਕੁਲ ਸਹੀ ਕਲੈਰੀਫਿਕੇਸ਼ਨ ਦੇਣਗੇ। ਗਿਆਨ ਹੈ ਉਹਨਾਂ ਨੂੰ ਧਰਮ ਦਾ। ਸਾਡੇ ਕੌਮ ਦੇ ਬੜੇ ਇੱਕ ਪ੍ਰਸਿੱਧ ਜਿਹੜੇ ਉਹ ਪ੍ਰਚਾਰਕ ਆ, ਕੌਣ ਨਹੀਂ ਜਾਣਦਾ ਉਹਨਾਂ ਨੂੰ? ਨਾਲੇ ਮੇਰੇ ਤੋਂ ਪਹਿਲਾਂ ਤਾਂ ਇਹ ਲੋਕ ਜਾਣਦੇ ਆ, ਮੇਰੇ ਤੋਂ ਪਹਿਲਾਂ ਤਾਂ ਇਹ ਲੋਕ ਜਾਣਦੇ ਆ। ਤੇ ਉਹਨਾਂ ਨਾਲ ਮਿਲਣਾ ਜਾਂ ਉਹਨਾਂ ਨਾਲ ਉਹਨਾਂ ਕੋਲੇ ਜਾਣਾ ਕੋਈ ਗਲਤ ਗੱਲ ਹੈ? ਮੈਂ ਛੱਡੋ, ਮੈਂ ਤੇ ਇੱਕ ਸਿੱਖ ਪਰਿਵਾਰ 'ਚ ਜੰਮਿਆ ਪਲਿਆ, ਉਹਨਾਂ ਕੋਲ ਤੇ ਨਾਨ ਸਿੱਖ ਵੀ ਜਾਂਦੇ ਆ, ਉਹਨਾਂ ਕੋਲ ਤੇ ਅਦਰ ਕਮਿਊਨਿਟੀਜ਼ ਦੇ ਲੋਕ ਵੀ ਜਾਂਦੇ ਆ, ਉਹ ਸਾਰਿਆਂ ਦਾ ਸਤਿਕਾਰ ਕਰਦੇ ਆ। ਉਹਨਾਂ ਨੇ ਕਦੀ ਨਹੀਂ ਕਿਸੇ ਨੂੰ ਕਿਹਾ ਕਿ ਜਿਹੜਾ ਸਿੱਖ ਨਹੀਂ ਉਹ ਮੇਰੇ ਕੋਲ ਨਾ ਆਵੇ, ਉਹ ਤੇ welcome ਕਰਦੇ ਆ।
ਪਰ ਉਹਨਾਂ ਨੇ ਇੱਕ ਕੇਂਦਰੀ ਮੰਤਰੀ ਹੈਗੇ ਨਰਿੰਦਰ ਸਿੰਘ ਤੋਮਰ, ਉਹਨਾਂ ਨਾਲ ਮੀਟਿੰਗ ਕਰਨ ਤੋਂ ਮਨਾ ਕਰ ਦਿੱਤਾ ਸੀ।
ਹਾਂ, ਬਿਲਕੁਲ ਸਹੀ ਆ। ਮੈਂ ਇਸ ਗੱਲ ਦਾ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਜੇ ਉਹਨਾਂ ਨੇ ਉਸ ਸਮੇਂ ਦੇ ਅਕੋਰਡਿੰਗ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਆਪਾਂ ਪੰਜਾਬ ਦੇ ਲਈ ਕੋਈ ਮਸਲੇ ਜਿਹੜੇ ਹੱਲ ਜਿਹੜੇ ਕਰ ਲੈਣੇ ਚਾਹੀਦੇ ਆ, ਕਿਸਾਨੀ ਅੰਦੋਲਨ ਦੇ ਟਾਈਮ ਤੇ ਇੱਥੇ ਆਏ ਹੋਏ ਸੀਗੇ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਵੀ ਨਹੀਂ, ਜੋ ਕਮਿਊਨਿਟੀ ਕਰ ਰਹੀ ਹੈ, ਜੋ ਇਹ ਸਿਆਸੀ ਪਾਰਟੀਆਂ ਕਰ ਰਹੀਆਂ, ਮੈਂ ਇਹਨਾਂ ਮਸਲਿਆਂ ਦੇ ਵਿੱਚ ਮੈਂ ਦਖਲ ਨਹੀਂ ਦਿੰਦਾ। ਉਹਨਾਂ ਨੇ ਬੜੀ ਕਲੀਅਰ ਉਹਨਾਂ ਦੀ ਸ਼ਬਦਾਵਲੀ ਸੀਗੀ, ਕਹਿੰਦੇ ਧਾਰਮਿਕ ਮਾਮਲੇ ਦਾ ਕੋਈ ਮਸਲਾ ਹੈ ਤੇ ਮੇਰੇ ਨਾਲ ਤੁਸੀਂ ਜ਼ਿਕਰ ਕਰ ਸਕਦੇ ਹੋ, ਜੇ ਕੋਈ ਸਿਆਸੀ ਮਾਮਲਾ ਹੈ ਮੈਂ ਇਹ 'ਚ ਨਹੀਂ ਪਵਾਂਗਾ।
ਪਰ ਹੁਣ ਤਾਂ ਉਹ ਸਿਆਸਤ ਦੇ ਵਿੱਚ ਆ ਗਏ ਤੇ ਤੁਸੀਂ ਵੀ ਸਿਆਸੀ ਲੀਡਰ ਹੋ।
ਉਹ ਸਿਆਸਤ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਹਰ ਉਸ ਸਿੱਖ ਨੇ ਉਹਨਾਂ ਨੂੰ ਸਿਆਸਤ 'ਚ ਲਿਆਂਦਾ ਹੈ ਅੱਜ ਦੀ ਜ਼ਰੂਰਤ ਨੂੰ ਸਮਝਦੇ ਹੋਏ। ਤੇ ਜੇ ਕੋਈ ਇਹ ਗੱਲ ਕਵੇ ਕਿ ਉਹ ਸਿਆਸਤ 'ਚ ਆਏ ਆ, ਇਹ ਗਲਤ ਗੱਲ ਹੈ,
ਤੇ ਕਈ ਤਾਂ ਇਹ ਵੀ ਕਹਿੰਦੇ ਕਿ ਭਾਜਪਾ ਨੇ ਉਹਨਾਂ ਨੂੰ ਸਿਆਸਤ 'ਚ ਲਿਆਂਦਾ।
ਇਹ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਭਾਜਪਾ ਨੂੰ ਕੀ ਲੋੜ ਪਈ ਉਹਨਾਂ ਨੂੰ ਸਿਆਸਤ 'ਚ ਲਿਆਉਣ ਦੀ? ਭਾਜਪਾ ਦਾ ਤੇ ਆਪ ਦਾ ਹੀ ਆਰਗੇਨਾਈਜੇਸ਼ਨ ਇੰਨੀ ਸਟਰੋਂਗ ਹੈ। ਅੱਜ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਪਾਰਟੀ ਜਿਹੜੀ ਹੈ ਉਹ ਭਾਜਪਾ ਹੈ। ਇਹ ਗੱਲ ਇਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ ਦੂਜੀਆਂ ਪੋਲੀਟੀਕਲ ਪਾਰਟੀ।
ਇਸੇ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਹੁਣ ਇੱਕ ਅਕਾਲੀ ਦਲ ਦੇ ਨਾਲ ਤਾਂ ਸਮਝੌਤਾ ਟੁੱਟ ਗਿਆ, ਹੁਣ ਦੂਸਰਾ ਅਕਾਲੀ ਦਲ GIANI HARPREET SINGH, ਜਿਨ੍ਹਾਂ ਦੀ ਇੱਕ ਚੰਗੀ ਛਵੀ ਹੈਗੀ ਹੈ, ਭਾਜਪਾ ਉਸ ਤਰੀਕੇ ਪੰਜਾਬ ਦੇ ਵਿੱਚ ਮੁੜ ਤੋਂ ਆਉਣਾ ਚਾਹੁੰਦਾ ਹੈ ਵਾਇਆ GIANI HARPREET SINGH, ਉਹਨਾਂ ਦੇ ਧੜੇ ਦੇ ਨਾਲ ਸਮਝੌਤਾ ਕਰਕੇ।
ਇਹ ਗਲਤ ਗੱਲ ਹੈ ਜੀ। ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ।